Bathinda ਮੇਰੀਆਂ ਰਗਾਂ ਅੰਦਰ ਖੂਨ ਬਣ ਕੇ ਵਹਿੰਦਾ ਤੇ ਮੇਰੇ ਸੀਨੇ ਅੰਦਰ ਦਿਲ ਬਣ ਕੇ ਧੜਕਦਾ ਗਾ।
ਹਾਂ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਣਗੇ ਇੱਥੇ।
ਗੱਡੀਆਂ ਵਾਹਵਾ ਖੜਦੇ।
ਕਦੇ ਪੈ ਗਿਆ, ਕਦੇ ਹਟ ਗਿਆ, ਐਂ ਲੱਗਦਾ ਜਿਵੇਂ ਗਿੱਦੜ ਤੇ ਗਿੱਦੜੀ ਦਾ ਵਿਆਹ ਹੋਈ ਜਾਂਦਾ ਹੁੰਦਾ। ਇੱਥੇ ਹਰੇਕ ਨਸਲ ਦੇ ਘੋੜੇ ਆ। ਹਾਂ ਸੇ ਤੇ ਬਾਕੀ ਇਧਰਲੇ ਏਰੀਏ ਨੂੰ ਪਹਿਲ ਆ, ਜਦੋਂ ਮਰਜ਼ੀ ਆ ਆਉਣ ਤੇ ਆ ਕੇ ਸਾਰੇ ਜਾਨਵਰ ਵੇਖ ਸਕਦੇ ਆ। ਹੋਰ ਬਥੇਰਾ ਕੁਛ ਰੱਖਿਆ ਇੱਥੇ। ਆਹ ਸਰੀ ਫਾਰਮ ਪੂਰਾ ਸੋਹਣਾ ਬਣਿਆ ਹੋਇਆ ਹੈ। ਤੇ ਅਸੀਂ ਪਹੁੰਚ ਗਏ ਪਿੰਡ ਬਾਦਲ ਤੇ ਇਧਰ ਆ ਜੀ afsanakhan ਦਾ ਘਰ ਆ ਗਲੀ ਚ ਪਹਿਲੀ ਚ। ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਐਵੇਂ ਆਪਦੇ ਕੋਲ ਜਬਲੀਆਂ ਮਾਰੀ ਜਾਣਗੀਆਂ, ਜਿਹੜੀ ਗੱਲ ਦਾ ਕੋਈ ਮਤਲਬ ਹੀ ਨਾ ਬਣਦਾ। ਫਿਰ ਆਖੋ ਪੰਜਾਬੀਓ ਤੁਹਾਡੀ ਜ਼ਮੀਰ ਜਾਗਦੀ ਐ, ਮਰ ਗਈ ਐ, ਵੀ ਦੱਸ ਇਹ ਤੁਹਾਨੂੰ ਵੋਟ ਪਾਵਾਂਗੇ ਸਾਡੀ ਜ਼ਮੀਰ ਤਾਂ ਹੀ ਜਾਗਦੀ ਐ। ਰੁਪਿੰਦਰ ਨਾ ਅਸਲ ਵਿਚਾਰਾ ਹੈ ਹੀ ਬੜਾ ਭਗਤ।
ਆਹਾ, ਬਹੁਤ ਚੰਗਾ ਨਾ ਮੈਂ।
ਆ ਗਿਆ ਜੀ ਜੀਤ ਰੋਡ। ਅੱਜ ਦੋਸਤੋ ਤੁਹਾਨੂੰ ਇੱਕ ਜਾਦੂ ਦਿਖਾਉਣ ਲੱਗਿਆ ਜਿਵੇਂ ਨੋਟ ਆ ਦੇਖੋ। ਅੱਜ ਦਾ ਦਿਨ ਡਾਈਟਿੰਗ ਖਤਮ। ਦੇਖ ਲਓ ਦੋਸਤੋ, ਐਂ ਪੈਸੇ ਲੈਂਦੇ ਦਿਲ ਬਣਾ ਬਣਾ ਕੇ। ਬਾਈ ਲਖਵਿੰਦਰ ਦਾ ਧੰਨਵਾਦ, ਉਹਨਾਂ ਨੇ ਸਮਾਂ ਦਿੱਤਾ ਸਾਨੂੰ। ਤੇ ਬਾਈ ਦੇ ਗਾਣੇ ਆ ਰਹੇ ਆ ਬਹੁਤ ਵਧੀਆ ਵਧੀਆ, ਤੁਹਾਡੇ ਰੂਬਰੂ ਕਰਾਂਗੇ, ਤੁਹਾਨੂੰ ਪਸੰਦ ਵੀ ਆਉਣਗੇ। ਸੂਬੇਦਾਰ ਨੰਦ ਸਿੰਘ, ਵਾਹ ਜੀ ਵਾਹ। ਹੁਣ ਤੁਹਾਨੂੰ ਦਿਖਾਉਣੇ ਆ ਜੀ ਹਨੂਮਾਨ ਚੌਂਕ, ਜਿੱਥੇ ਬਹੁਤ ਵੱਡੀ ਮਤਲਬ ਹਨੂਮਾਨ ਜੀ ਦੀ ਮੂਰਤੀ ਬਣੀ ਹੋਈ ਹੈ। ਆ ਸਾਹਮਣੇ ਖੜੀ ਹੈ ਜੀ ਛੋਟੀ ਆਪਣੀ ਜੀ ਵੈਗਨ। ਆ ਚੱਲ ਗਏ। ਲਓ ਜੀ, ਲਖਵਿੰਦਰ ਬਾਈ ਨੂੰ ਦੇਤੀ ਇਜਾਜ਼ਤ। ਹੁਣ ਇਦੋਂ ਬਾਅਦ ਡਰਾਈਵਿੰਗ ਉਹੀ ਕਰੂਗਾ, ਮੈਂ ਤਾਂ ਨਹੀਂ ਕਰਦਾ, ਮੈਂ ਤਾਂ ਵੈਸੇ ਬੈਠਾ। ਲਓ ਜੀ, ਲਖਵਿੰਦਰ ਜੀ ਪਹੁੰਚ ਚੁੱਕੇ ਨੇ।
Seat belts for a safe drive.
ਆ ਗਿਆ ਜੀ ਜੀਤ ਰੋਡ। ਤੇ ਹੁਣ ਅਸੀਂ ਹੋ ਗਏ ਜੀ ਬਾਈ ਦੀ ਗੱਡੀ ਸ਼ਿਫਟ, ਤੇ ਦੋ ਚਾਰ ਗੇੜੇ ਛੇੜੇ ਲਾਵਾਂਗੇ। ਲਖਵਿੰਦਰ ਨਾਲ ਮਿਲਦੇ ਆਂ, ਕੋਈ ਗੱਲਬਾਤ ਕਰਦੇ ਆਂ। ਤੇ ਬਾਈ ਦੇ ਗਾਣੇ ਤੁਸੀਂ ਅਕਸਰ ਸੁਣੇ ਹੋਣੇ ਆ, ਬਹੁਤ ਵਧੀਆ ਗਾਣੇ ਆਏ ਹੋਏ ਆ, ਆਪਾਂ ਸ਼ੇਅਰ ਵੀ ਕਰਦੇ ਨੇ, ਤੁਸੀਂ ਚੈੱਕ ਕਰ ਲਿਆ ਕਰੋ। ਲਖਵਿੰਦਰ ਸਿੰਘ ਬਠਿੰਡਾ। ਆ ਸਾਹਮਣੇ ਜੀਤ ਰੋਡ ਆ ਜੀ। ਇਹ ਬਾਨਵੇਂ ਸੀ ਪਹਿਲਾਂ, ਬੰਦ ਕਰਤਾ ਹੁਣ, ਜਿਹੜਾ ਮਰਜ਼ੀ ਆਵੇ ਜਾਵੇ, ਟ੍ਰੈਫਿਕ ਨਹੀਂ ਹੁੰਦਾ ਬਾਈ ਇੱਥੇ ਹੁਣ।
ਬੰਦ ਕਰਤਾ ਹੁਣ, ਮਰਜ਼ੀ ਆ ਜਾਵੇ ਪਰ ਹੁਣ ਜੇ ਵੜਨਾ ਹੈ ਜੇ ਟ੍ਰੈਫਿਕ ਬਹੁਤ ਰਹਿਣ ਦੇ, ਕੀ ਵੜਨਾ ਯਾਰ।
ਨਾ ਨਾ ਨਾ, ਰਹਿਣ ਦੋ, ਰਹਿਣ ਦੋ, ਆਪਣਾ ਕੀ ਕਰਨਾ। ਆਹ ਸਹੀ ਗੱਲ ਐ, ਮੈਂ ਫਸ ਜਾਂਗਾ ਇੱਥੇ।
ਆਪਣੇ ਪਿੰਡ ਵੱਲੋਂ ਭੀੜ ਹੀ ਨਹੀਂ ਸੀ।
ਹਾਂ ਹਾਂ ਹਾਂ, ਅੱਛਾ ਹੁਣ ਤਾਂ ਇੱਥੇ ਆਪਣਾ ਕਦ ਨਹੀਂ ਹੈ।
ਕਰੇ ਉਹ ਆਪਣਾ ਕੀ ਨਾਮ ਉਹਦਾ?
ਹਰਜੋਤ ਸਿੰਘ ਮਾਨ।
ਹਾਂ, ਹਰਜੋਤ ਸਿੰਘ।
ਚਲੋ ਜੀ, ਆ ਜਾਂਦੀ ਦੋਸਤੋ ਰੋਡ ਸਿੱਧੀ ਫੇਜ਼ ਥ੍ਰੀ ਨੂੰ, ਮਾਡਲ ਟਾਊਨ, ਸਭ ਤੋਂ ਵੀਆਈਪੀ ਏਰੀਆ ਇਹ ਬਠਿੰਡੇ ਦਾ। ਤੇ ਹੁਣ ਕੋਈ ਹੋਰ ਹੋ ਗਿਆ ਤਾਂ ਪਤਾ ਨਹੀਂ, ਪਹਿਲਾਂ ਤਾਂ ਇਹੀ ਹੁੰਦਾ ਸੀ। ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਕੋਈ ਖਾਣੇ ਪੀਜ਼ਾ ਸ਼ੀਜ਼ਾ ਤੇ ਫਿਰ ਕੋਈ ਕੰਮ ਕਾਰ ਕਰਾਂਗੇ। ਰੁਪਿੰਦਰ ਨੇ ਇੱਕ ਰੋਲ ਕੈਂਸਲ ਕਰਾਤਾ। ਹਾਂਜੀ ਦੋਸਤੋ, ਤੁਹਾਨੂੰ ਇੱਕ ਜਾਦੂ ਦਿਖਾਉਣ ਲੱਗਿਆ, ਜਿਵੇਂ ਨੋਟ ਆ ਦੇਖੋ, ਵੀਹ ਰੁਪਏ ਦਾ ਨੋਟ ਆ ਨਾ। ਆਹ ਵੇਖ ਲਓ, ਜਮਾਂ ਓਰੀਜਨਲ ਨੋਟ ਆ ਵੀਹਾਂ ਦਾ ਹੀ। ਪਹਿਲੀ ਚੀਜ਼ ਆ ਗਈ ਹੈ ਰੁਪਿੰਦਰ ਦੀ ਫੇਵਰੇਟ, ਬਸ ਜਾਨ ਵਾਲੀ ਢਿੱਡ 'ਚ। ਅੱਜ ਦਾ ਦਿਨ ਡਾਈਟਿੰਗ ਖਤਮ। ਇੱਕ ਦਿਨ ਚੀਟ ਡੇ ਵੀ ਹੁੰਦਾ ਨਾ ਬਈ, ਆਂਦੇ ਨੇ ਚੀਟ ਡੇ, ਚੀਟ ਡੇ ਵੀ ਹੁੰਦਾ ਇੱਕ ਦਿਨ। ਦੇਖ ਲਓ ਦੋਸਤੋ, ਐਂ ਪੈਸੇ ਲੈਂਦੇ ਦਿਲ ਬਣਾ ਬਣਾ ਕੇ। ਕਿਹਣੀ ਬਰਾੜ ਸਾਹਿਬ? ਹਾਂਜੀ ਦੋਸਤੋ, ਇਹ ਹੈ ਜੀ ਬੱਸ ਸਟੈਂਡ। ਬੱਸ ਸਟੈਂਡ ਸਾਡਾ ਪੂਰਾ ਵੱਡਾ ਵੇਖ ਲਓ, ਪੂਰਾ ਡਬਲ, ਪਰ ਹੈ ਬਾਜ਼ਾਰ ਦੇ ਵਿੱਚ ਥੋੜਾ ਦੂਰ ਹੋਣਾ ਚਾਹੀਦਾ ਸੀ। ਤੇ ਅੱਜ ਅਸੀਂ ਪੂਰਾ enjoy ਕਰਿਆ ਮੈਂ ਤੇ ਬਾਈ ਲਖਵਿੰਦਰ ਨੇ। ਕਿਉਂ ਲਖਵਿੰਦਰ ਜੀ?
ਬਿਲਕੁਲ ਬਿਲਕੁਲ ਬਾਈ, ਪੂਰਾ enjoy ਕੀਤਾ ਅੱਜ।
ਹਾਂ, ਲਖਵਿੰਦਰ ਜੀ ਨੇ ਵੈਸੇ ਸਾਨੂੰ ਪੂਰੀਆਂ ਗੇੜੀਆਂ ਛੇੜੀਆਂ ਲਵਾਈਆਂ ਬਠਿੰਡੇ ਨੂੰ। ਅੱਜ ਅਸੀਂ ਨਾ ਮਤਲਬ ਪੂਰੇ ਧੁਰ ਤਾਈਂ ਅੰਦਰ ਤਾਈਂ ਗਹਿਰਾਈ ਨਾਲ ਦੇਖਿਆ ਕਿ ਨਹੀਂ?
ਪੂਰੀ ਗਹਿਰਾਈ ਨਾਲ ਦੇਖਿਆ।
ਹਾਂ, ਤੇ ਬਾਈ ਲਖਵਿੰਦਰ ਦਾ ਧੰਨਵਾਦ, ਉਹਨਾਂ ਨੇ ਸਮਾਂ ਦਿੱਤਾ ਸਾਨੂੰ। ਤੇ ਬਾਈ ਦੇ ਗਾਣੇ ਆ ਰਹੇ ਆ ਬਹੁਤ ਵਧੀਆ ਵਧੀਆ, ਤੁਹਾਡੇ ਰੂਬਰੂ ਕਰਾਂਗੇ, ਤੁਹਾਨੂੰ ਪਸੰਦ ਵੀ ਆਉਣਗੇ। ਤੇ ਬਾਈ ਦੇ ਗਾਣੇ ਤੇ ਆਵਾਜ਼ ਬਾਈ ਦੀ ਜ਼ਬਰਦਸਤ ਹੈ। ਤੇ ਹੁਣ ਕਾਪੀਰਾਈਟ ਆ ਜਾਊਗਾ, ਨਹੀਂ ਤੁਹਾਨੂੰ ਅਸੀਂ ਲਾ ਕੇ ਸੁਣਾ ਦਿੰਦੇ। ਤੇ ਬਾਕੀ ਬਾਈ ਲਾਈਵ ਸ਼ੋਅ ਵੀ ਲਾਉਂਦਾ ਤੇ ਤੁਹਾਨੂੰ ਅਸੀਂ ਬਾਈ ਦਾ ਲਾਈਵ ਸ਼ੋਅ ਪਾ ਦਾਂਗੇ, ਤੁਸੀਂ ਚੈੱਕ ਕਰਿਓ, ਬਾ ਕਮਾਲ। ਤੇ ਰੁਪਿੰਦਰ ਵਰਗੇ ਨੂੰ ਅਸੀਂ ਲਾਤਾ ਸੀਗਾ ਜੀ, ਉਹਨਾਂ ਨੂੰ ਕੰਮ ਸੀ ਏਅਰਟੈਲ ਵਾਲੇ ਆਫਿਸ 'ਚ, ਅਸੀਂ ਵਿਹਲੇ ਸੀ ਤੇ ਅਸੀਂ ਆਖਿਆ ਚਲੋ ਅੱਜ ਬਠਿੰਡੇ ਨੂੰ ਗਿੱਠਾਂ ਨਾਲ ਨਾਪਦੇ ਹਾਂ। ਤੇ ਅੱਜ ਅਸੀਂ ਹੁਣ ਟਾਈਮ ਪੂਰਾ ਆਪਦਾ ਜਿਹੜਾ ਵਧੀਆ ਟਾਈਮ ਪਾਸ ਕਰਿਆ, ਕਿਉਂਕਿ ਸਮਾਂ ਵੀ ਕਾਫੀ ਹੋ ਗਿਆ। ਹਨੂਮਾਨ ਚੌਂਕ ਦਿਖਾਉਣੇ ਆ, ਆ ਗਿਆ ਫੌਜੀ ਚੌਂਕ,
ਇਹਦਾ ਨਾਮ ਹੈਗਾ ਸੂਬੇਦਾਰ ਆਨੰਦ ਸਿੰਘ।
ਸੂਬੇਦਾਰ ਨੰਦ ਸਿੰਘ, ਵਾਹ ਜੀ ਵਾਹ। ਤੇ ਹੁਣ ਤੁਹਾਨੂੰ ਦਿਖਾਉਣੇ ਆ ਜੀ ਹਨੂਮਾਨ ਚੌਂਕ, ਜਿੱਥੇ ਬਹੁਤ ਵੱਡੀ ਮਤਲਬ ਹਨੂਮਾਨ ਜੀ ਦੀ ਮੂਰਤੀ ਬਣੀ ਹੋਈ ਹੈ। ਛੋਟੇ ਹੁੰਦੇ ਸਾਨੂੰ ਬੜਾ ਚਾਅ ਹੁੰਦਾ ਸੀ ਦੇਖਣ ਦਾ, ਤੇ ਹੁਣ ਤਾਂ ਸ਼ਿਮਲੇ ਵੀ ਦੇਖ ਆਂਦੀ ਜਾਖੂ ਮੰਦਿਰ। ਤੇ ਦਿਖਾਉਣੇ ਆ ਤੁਹਾਨੂੰ ਬਾਈ ਦੇ ਉੱਲੇ ਆ। ਤੇ ਇੱਧਰ ਆ ਗਿਆ ਜੀ ਮਾਲ ਰੋਡ, ਇਹ ਰੋਡ ਵੀ ਬਹੁਤ ਮਸ਼ਹੂਰ ਹੈ। ਚਲੋ ਜੀ ਇੱਧਰ ਆਪਾਂ ਦਿਖਾ ਦਿੰਨੇ ਆ, ਬਸ ਦੇਖ ਜੇ ਕਿੱਥੇ ਰਹਿ ਗਈ ਆਹ ਸੀ ਨਾ।
ਉਹ ਦਰਸ਼ਨ।
ਦੋਸਤੋ ਦੇਖਣੀ ਨਹੀਂ ਬਈ, ਉਹ ਨਾ ਅਸਲ ਦਰਖਤ ਆ ਗਏ ਵਿੱਚ। ਚਲੋ ਕੋਈ ਐਡਜਸਟ ਕਰ ਲਿਓ, ਉਹਦੇ ਲਈ ਮਾਫੀ। ਤੇ ਜੇ ਕਿਸੇ ਨੇ ਵੇਖਣੀ ਤਾਂ ਗੂਗਲ ਤੇ ਭਰੋ, ਦੇਖ ਜੂਗੀ।
ਉਹ ਕਹਿੰਦਾ ਬਠਿੰਡਾ ਮੇਰੀਆਂ ਰਗਾਂ ਅੰਦਰ ਖੂਨ ਬਣ ਕੇ ਵਹਿੰਦਾ, ਮੇਰੇ ਸੀਨੇ ਅੰਦਰ ਦਿਲ ਬਣ ਕੇ ਧੜਕਦਾ ਗਾ।
ਹਾਂ ਹਾਂ ਸਹੀ ਗੱਲ ਹੈ।
ਅਮਰਦੀਪ ਵੇਲ ਦਾ ਬਹੁਤ ਸੋਹਣਾ ਡਾਇਲੋਗ ਆ।
ਹਾਂ ਹਾਂ ਹਾਂ, ਨਹੀਂ ਸਹੀ ਗੱਲ ਹੈ।
ਤੇ ਉਹ ਯਾਰ ਹੁੰਦਾ ਕਹਿੰਦਾ ਕਿ ਹਵਾ ਕੀ ਕਹਿੰਦੀ ਹੈ ਬਾਈ ਸ਼ਹਿਰ ਦੀ? ਆਹ ਹਾਂ, ਅਗੇ ਤੂੰ ਪਤੰਗ ਉਡਾਉਣਾ ਨਹੀਂ ਯਾਰ, ਉਹਦਾ ਹਵਾ ਦਾ ਫਿਕਰ
ਸ਼ਹਿਰ ਦੀ ਹਵਾ ਕੀ ਕਹਿੰਦੀ ਆ ਬਾਈ? ਉੱਡਦਿਆਂ ਪਤੰਗਾਂ ਨੂੰ ਹੁੰਦਾ, ਬਾਜਾਂ ਨੂੰ ਥੋੜੀ ਹੁੰਦਾ।
ਬਾਜਾਂ ਨੂੰ ਥੋੜੀ ਹੁੰਦਾ। ਸਹੀ ਗੱਲ ਹੈ ਜੀ। ਆ ਸਾਹਮਣੇ ਖੜੀ ਹੈ ਜੀ ਛੋਟੀ ਆਪਣੀ ਜੀ ਵੈਗਨ,
ਜਿਮਨੀ ਜਿਮਨੀ
ਲੱਗਦੀ ਨਾ ਖੇਡ ਜੀ। ਤੇ ਫਾਈਨਲੀ ਜੀ ਅਸੀਂ ਏਅਰਟੈਲ ਦੇ ਆਫਿਸ ਪਹੁੰਚ ਗਏ। ਰੁਪਿੰਦਰ ਜੀ ਟਾਟਾ ਕਰ ਰਹੇ ਨੇ ਫਾਈਵ ਜੀ ਦੇ ਥੱਲੇ ਖੜ ਕੇ, ਥੋੜੇ ਸ਼ਰਮਾ ਰਹੇ ਨੇ, ਸ਼ਰਮੀਲੇ ਸੁਭਾਅ ਦੇ ਨਾ।
ਸ਼ਰਮਾ ਗਿਆ ਥੋੜਾ ਮੁੰਡਾ। ਹਾਂ, ਸ਼ਰਮੀਲਾ ਥੋੜਾ ਜਿਹਾ।
ਤੇ ਹੁਣ ਉਹਨਾਂ ਨਾਲ ਕਰਦੇ ਆ ਗੱਲਬਾਤ ਤੇ ਲੈ ਕੇ ਆਣੇ ਖਿੱਚ ਧੂ ਕੇ। ਆ ਚੱਲ ਗਏ,
ਦੋ ਮਿੰਟ।
ਦੋ ਮਿੰਟ ਕਹਿ ਰਿਹਾ, ਥੋੜਾ ਸੰਗਦਾ ਰੁਪਿੰਦਰ ਨਾ। ਅਸਲ ਵਿਚਾਰਾ ਹੈ ਹੀ ਬੜਾ ਭਗਤ, ਇਹਦਾ ਨਾਂ ਹੀ ਭਗਤ ਹੈ। ਬਹੁਤ ਵਧੀਆ ਤੇ ਸ਼ਰੀਫ ਜਵਾਕ ਆ ਜਿੰਨਾ ਵੀ ਕਹਿ ਦਈਏ।
ਆਹਾ, ਬਹੁਤ ਚੰਗਾ ਨਾ ਮੈਂ।
ਚਲੋ ਜੀ ਕਮਾ ਲਓ। ਇੱਥੇ ਤਾਂ ਪ੍ਰਾਪਰਟੀ ਬਹੁਤ ਮਹਿੰਗੀ ਹੋਣੀ ਬਈ ਹਨਾ?
ਇੱਥੇ ਤਾਂ ਇੱਥੇ ਤਾਂ ਮਿਲਦਾ ਹੀ ਕੁਝ ਨਹੀਂ ਬਾਈ
ਹੂੰ, ਸਹੀ ਗੱਲ ਹੈ। ਗੱਡੀ ਪਾਰਕ ਕਰਨ ਥਾਣੇ ਤੇ ਆਉਂਦੀ ਕਿ ਨਹੀਂ?
ਮਹਿੰਗੀ। ਹਾਂ, ਪਰ ਟੋ ਵਾਲੇ ਲੈ ਜਾਂਦੇ ਆਪਣੇ ਆਪ ਚੱਕ ਕੇ।
ਹਾਂ, ਆ ਜਾਂਦੀ ਥਾਰ ਦੋਸਤੋ, ਤੇ ਥਾਰ ਦਾ ਹਾਲ ਇੰਨਾ ਮਾੜਾ ਹੋ ਗਿਆ, ਗੱਲੇ ਛੱਡ ਦਿਓ। ਕਿੱਥੇ ਤਾਂ ਇਹ ਸਾਲ ਦੀ ਬੁਕਿੰਗ ਕਰਾਉਂਦੇ ਹੁੰਦੇ ਸੀ। ਤੇ ਜਿਹੜੀ ਫੋਰ ਬਾਈ ਟੂ ਗੱਡੀ ਹੈ ਦੋਸਤੋ, ਗਿਆਰਾਂ ਲੱਖ ਅਠੱਤੀ ਹਜ਼ਾਰ ਦੀ ਔਨ ਰੋਡ ਪੈਂਦੀ ਹੈ। ਤੇ ਦੂਜੀ ਗੱਡੀ ਦਾ ਵੀ ਡੇਢ ਲੱਖ ਪਲੱਸ ਰੇਟ ਘਟਾਤਾ ਇਹਨਾਂ ਨੇ। ਹੁਣ ਤੁਸੀਂ ਵੇਖ ਲਓ ਵੀ ਸੈਕਿੰਡ ਹੈਂਡ ਗੱਡੀਆਂ ਕਿੰਨੀਆਂ ਜ਼ਿਆਦਾ ਸਸਤੀਆਂ ਹੋ ਗਈਆਂ ਹੋਣਗੀਆਂ, ਕਿਉਂਕਿ ਇਹ ਹੁਣ ਦੂਜੀ ਤੁਹਾਨੂੰ ਪਤਾ ਜਿਹੜੀ ਨਵੀਂ ਆਈ ਹੈ ਤੇ ਉਹ ਜ਼ਿਆਦਾ ਵਧੀਆ ਹੈ, ਜ਼ਿਆਦਾ ਵਿਕ ਰਹੀ ਹੈ, ਕਿਉਂਕਿ ਰੌਲਾ ਆਪਣਾ ਪੈਂਦਾ ਸੀ ਪਿੱਛੇ ਬੈਠਣ ਤੋਂ। ਦੂਜੀ ਥਾਰ ਦੇ ਵਿੱਚ ਨਾ ਅੱਗੋਂ ਦੀ ਪਿੱਛੇ ਬੈਠਣਾ ਪੈਂਦਾ ਸੀ, ਹੁਣ ਉਹਦੇ ਵਾਰੀਆਂ ਵੱਧ ਦਿੱਤੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਚਲੋ ਤੇ ਹੁਣ ਬਾਈ ਲਖਵਿੰਦਰ ਤੋਂ ਲੈਣੇ ਆ ਇਜਾਜ਼ਤ, ਹੋਰ ਕੰਮ ਵੀ ਕਰਨੇ ਆ ਤੇ ਬਾਈ ਨੇ ਵੀ ਕੰਮ ਕਰਨੇ ਆ, ਤੇ ਫੇਰ ਥੋੜੇ ਚਿਰ ਤੇ ਰੂਬਰੂ ਹੁੰਨੇ ਆ। ਓਕੇ ਦੋਸਤੋ, ਠੀਕ ਹੈ ਲਖਵਿੰਦਰ ਬਾਈ, ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ, ਪਰਮਾਤਮਾ ਤਰੱਕੀ ਬਖਸ਼ੇ।
ਓਕੇ ਓਕੇ ਓਕੇ, welcome ਬਾਈ, ਬਹੁਤ ਬਹੁਤ ਤੁਹਾਡਾ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ।
ਲਓ ਜੀ, ਲਖਵਿੰਦਰ ਬਾਈ ਨੂੰ ਦੇਤੀ ਇਜਾਜ਼ਤ, ਤੇ ਅੱਜ ਆਪਣੇ ਯਾਰ ਦੂਜੇ ਨੂੰ ਮਿਸ ਕਰ ਰਹੇ ਆ, ਮੇਰੇ ਯਾਰ ਨੂੰ। ਤੇ ਉਹਨੇ ਵੀ ਗਾਂਹ ਰੇਂਜ ਰੋਵਰ ਲੈ ਲਈ ਹੈ, ਉਹਨੂੰ ਮੇਰੇ ਕੋਲੋਂ ਬਹੁਤ ਸਾਰੀਆਂ ਵਧਾਈਆਂ। ਤੇ ਜਦੋਂ ਇੱਥੇ ਆ ਗਿਆ ਤਾਂ ਉਹ ਤੋਂ ਪਾਰਟੀ ਵੀ ਲਵਾਂਗੇ, ਆ ਜਾਣ ਦਿਓ, ਫਿਰ ਉਹਦੇ ਨਾਲ ਦੋ ਹੱਥ ਕਰਦੇ ਆਂ। ਤੇ ਹੁਣ ਆਪਾਂ ਏਅਰਟੈਲ ਵਾਲਿਆਂ ਨਾਲ ਦੋ ਹੱਥ ਕਰ ਲਈਏ ਤੇ ਫਿਰ ਰੁਪਿੰਦਰ ਨੂੰ ਦਵਾ ਦਵ ਖਿੱਚ ਕੇ ਇੱਥੋਂ ਲੈ ਕੇ ਜਾਈਏ ਘਰੇ, ਕਿਉਂਕਿ ਲੇਟ ਬਹੁਤ ਹੋ ਗਏ ਆ ਤੇ ਘਰੋਂ ਵੀ ਗਾਲਾਂ ਮਿਲਣਗੀਆਂ। ਦੋਸਤੋ, ਮੈਂ ਕਿਹਾ ਵੀ ਤੁਸੀਂ ਗੂਗਲ ਤੇ ਕਿਤੇ ਸਰਚ ਮਾਰੋਗੇ, ਤੁਹਾਨੂੰ ਮੈਂ ਦਿਖਾਈ ਦਿੰਦਾ। ਤੇ ਜੇ ਮੇਰਾ ਭਰਾ ਮਾੜੀ ਗੱਡੀ ਤੇਜ਼ ਤੋਰੂਗਾ ਤਾਂ, ਪਰ ਜਿਵੇਂ ਤੋਰੀ ਜਾਂਦਾ ਤੇ ਮੈਨੂੰ ਲੱਗਦਾ ਨਹੀਂ ਵੀ ਇਹ, ਨਹੀਂ ਨਹੀਂ ਨਹੀਂ, ਲੈ ਗਿਆ ਲੈ ਗਿਆ ਬਈ।
ਨਹੀਂ ਮੈਂ।
ਆਹ ਸੀ ਜੀ, ਬਹੁਤ ਪੁਰਾਣੀ ਮਤਲਬ ਬਣੀ ਹੋਈ ਹੈ ਇਹ ਮੂਰਤੀ, ਮੇਰੀ ਸੁਰਤ ਤਾਂ ਪਹਿਲਾਂ ਦੀ ਬਣੀ ਵੀ ਹੈ, ਬਾਕੀ ਮੈਨੂੰ ਪਤਾ ਨਹੀਂ, ਤੁਸੀਂ ਵੇਖ ਲਓ ਹਨੂੰਮਾਨ ਜੀ ਦੀ ਮੂਰਤੀ। ਆਹ ਦੇਖੋ ਦੋਸਤੋ, ਮਿਹਨਤ ਕਿੰਨਾ ਵਜ਼ਨ ਹੋਊਗਾ ਕੇਨੀ ਚ, ਧੰਨ ਆ ਬੰਦਾ ਯਾਰ।
ਕਰਨੀ ਪੈਂਦੀ ਹੈ ਮਿਹਨਤ। ਲਓ ਜੀ, ਹਾਲਾਤਾਂ ਨੂੰ ਵੇਖਦੇ ਹੋਏ ਡਰਾਈਵਰ ਚੇਂਜ ਕਰਤਾ। ਹੁਣ ਇਦੋਂ ਬਾਅਦ ਡਰਾਈਵਿੰਗ ਉਹੀ ਕਰੂਗਾ, ਮੈਂ ਤਾਂ ਨਹੀਂ ਕਰਦਾ। ਮੈਂ ਤਾਂ ਵੈਸੇ ਬੈਠਾ ਇੱਥੇ ਕਿਉਂਕਿ ਆਏਂ ਆ ਵੀ ਗੱਡੀ ਚੱਕ ਕੇ ਨਾ ਲੈ ਜਾਏ ਕੋਈ, ਤੇ ਮੇਰਾ ਅੱਜ ਕੋਈ ਮੂਡ ਨਹੀਂ ਡਰਾਈਵਿੰਗ ਕਰਨ ਦਾ। ਬਰਾੜ ਸਾਹਿਬ ਵੀ ਕਰੂਗਾ। ਹੋ ਸਕਦਾ ਬਾਜ਼ਾਰ ਤੋਂ ਕੱਢਣ ਤੱਕ ਮੈਂ ਕਰ ਲਾਂ, ਕਿਉਂਕਿ ਕਿਸੇ ਬੰਦੇ ਨੂੰ ਮਿਲਣ ਜਾਣਾ ਸੀ, ਉਹ ਵੀ singer ਆ ਵਿਚਾਰਾ, ਉਹਨੂੰ ਮਿਲਦੇ ਆ ਦਸ ਮਿੰਟ ਤੇ ਫਿਰ ਜਾਵਾਂਗੇ ਜੀ ਘਰੇ। ਹਾਂਜੀ ਦੋਸਤੋ, ਮੀਂਹ ਪੈਣ ਲੱਗ ਗਿਆ ਸੀਗਾ, ਪੰਜ ਸੱਤ ਮਿੰਟ ਮੀਂਹ ਪਿਆ ਤੇ ਹੁਣ ਮੌਸਮ ਫਿਰ ਸਾਫ਼ ਹੋ ਗਿਆ, ਧੁੱਪ ਨਿਕਲ ਆਈ ਹੈ। ਤੇ ਹੁਣ ਅਸੀਂ ਜਾ ਰਹੇ ਹਾਂ ਜੀ ਪਿੰਡ। ਇਹ ਆ ਗਈ ਸਾਡੀ ਰਿੰਗ ਰੋਡ, ਇਧਰੋਂ ਸਿੱਧਾ ਬਾਦਲ ਤੇ ਆਦਨੀਆਂ, ਤੇ ਬਾਦਲ ਜਾ ਕੇ ਤੁਹਾਡੇ ਰੂਬਰੂ ਹੋਵਾਂਗੇ, ਤੁਹਾਨੂੰ ਦਿਖਾਵਾਂਗੇ khudabaksh ਦਾ ਘਰ, afsanakhan ਦਾ ਘਰ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦਾ ਘਰ ਤੁਸੀਂ ਦੇਖਿਆ ਵੀ ਹੀ ਹੈ। ਮੀਂਹ ਫੇਰ ਪੈਣ ਲੱਗ ਗਿਆ, ਕਦੇ ਪੈ ਗਿਆ ਕਦੇ ਹਟ ਗਿਆ, ਐਂ ਲੱਗਦਾ ਜਿਵੇਂ ਗਿੱਦੜ ਤੇ ਗਿੱਦੜੀ ਦਾ ਵਿਆਹ ਹੋਈ ਜਾਂਦਾ ਹੁੰਦਾ। ਤੇ ਇੱਧਰ ਪੀਂਘ ਵੀ ਪਊਗੀ ਸਤਰੰਗੀ, ਜੇ ਦਿਖੀ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਓਕੇ ਦੋਸਤੋ, ਮਿਲਦੇ ਆਂ ਪਹੁੰਚ ਕੇ। ਲਓ ਜੀ, ਅਸੀਂ ਪਹੁੰਚ ਗਏ ਪਿੰਡ ਬਾਦਲ ਤੇ ਇੱਧਰ ਆ ਜੀ afsanakhan ਦਾ ਘਰ ਆ, ਗਲੀ 'ਚ ਪਹਿਲੀ 'ਚ ਖੱਬੇ ਹੱਥ। ਇਹ afsanakhan khudabaksh ਦਾ ਉਹ ਸਾਹਮਣੇ ਦਾ ਘਰ ਹੈ ਜੀ, ਉਹ ਸੀ ਹਵੇਲੀ ਟਾਈਪ ਹੈ। ਤੇ ਖੰਜੂਰ ਵਾਲਾ ਪਿੰਡ ਪਹੁੰਚ ਗਏ। ਇਹ ਤੁਸੀਂ ਵੇਖਿਆ ਹੀ ਪਹਿਲਾਂ ਬਾਦਲ, ਜਿੱਥੇ ਇੱਕ ਬੰਦਾ ਆਇਆ ਦਾ ਸੀ ਆ ਕੇ ਵੀ ਡਰਦਿਆਂ ਨੇ ਮੈਨੂੰ ਗੇਟ ਬੰਦ ਕਰ ਲਏ, ਫਲਾਨਾ ਧੌਂਕਾ। ਹਾਲਾਂਕਿ ਜਿਹੜੇ ਬੰਦੇ ਨਾਲ ਆਇਆ ਸੀ ਆਪ ਬੰਦਾ ਬਹੁਤ ਚੰਗਾ ਹੈ, ਪਰ ਉਹਦੇ ਨਾਲ ਵਾਲੇ ਨਾ ਇਹੀ ਗੱਲਾਂ ਕਰਕੇ ਮਤਲਬ ਅੱਕ ਜਾਂਦੇ ਆ, ਜਿਹੜੀ ਫੜ ਮਾਰਨੀ ਹੈ ਕਿ ਇਹਦੇ ਬਾਹਰ ਜਾ ਕੇ ਇਹ ਗੱਲ ਆਖਣੀ, ਤੇ ਬਾਹਰ ਤਾਂ ਹੱਲ ਆ ਕੇ ਉਹਨਾਂ ਦਾ ਉਹੀ ਬੰਦ ਹੁੰਦਾ। ਹੁਣ ਵੀ ਦਿਖਾ ਦੂੰਗਾ, ਹੁਣ ਵੀ ਬੰਦ ਪਿਆ ਵੀ ਹੁਣ ਅਸੀਂ ਲੰਘੀਏ ਨੇ ਤਾਂ ਬੰਦ ਕਰਤਾ ਉਹਨਾਂ ਨੇ। ਐਵੇਂ ਆਪਦੇ ਕੋਲ ਜਬਲੀਆਂ ਮਾਰੀ ਜਾਣੀਆਂ, ਜਿਹੜੀ ਗੱਲ ਦਾ ਕੋਈ ਮਤਲਬ ਹੀ ਨਾ ਬਣਦਾ। ਫਿਰ ਆਖੋ ਪੰਜਾਬੀਓ ਤੁਹਾਡੀ ਜ਼ਮੀਰ ਜਾਗਦੀ ਹੈ, ਮਰ ਗਈ ਹੈ, ਵੀ ਦੱਸ ਇਹ ਤੁਹਾਨੂੰ ਵੋਟ ਪਾਵਾਂਗੇ ਸਾਡੀ ਜ਼ਮੀਰ ਤਾਂ ਹੀ ਜਾਗਦੀ ਹੈ। ਆ ਗਏ ਵੱਡੇ ਸੱਚੇ ਤੁਸੀਂ। ਓਕੇ ਦੋਸਤੋ, ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਆਪਣਾ ਬਾਦਲ ਸੀਐਮ house, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਘਰ। ਇਹ ਵੀ ਸੜਕ ਬਣਨ ਵਾਲੀ ਹੋ ਗਈ। ਇਹ ਤਾਂ ਪਾਇਆ ਤਾਂ ਸੀ ਮਟੀਰੀਅਲ ਜਿਹਾ, ਮਤਲਬ ਮਾੜਾ ਮੋੜਾ ਪਾਇਆ ਨਾ, ਟੁੱਟ ਗਿਆ। ਹੁਣ ਇੱਧਰ ਆਊਗਾ ਜੀ ਆਪਣਾ ਜਿੱਥੇ ਬਾਦਲ ਸਾਹਿਬ ਨੇ ਘੋੜੇ ਰੱਖੇ ਆ, ਤੇ ਇੱਥੇ ਹਰੇਕ ਨਸਲ ਦੇ ਘੋੜੇ ਆ ਆ ਸੇ। ਤੇ ਬਾਕੀ ਇੱਧਰਲੇ ਏਰੀਏ ਨੂੰ ਪਹਿਲ ਆ, ਜਦੋਂ ਮਰਜ਼ੀ ਆ ਆਉਣ ਤੇ ਆ ਕੇ ਸਾਰੇ ਜਾਨਵਰ ਵੇਖ ਸਕਦੇ ਆ। ਹੋਰ ਬਥੇਰਾ ਕੁਛ ਰੱਖਿਆ ਇੱਥੇ। ਆਹ ਸੀ ਜੀ ਫਾਰਮ ਪੂਰਾ ਸੋਹਣਾ ਬਣਿਆ ਹੋਇਆ ਹੈ। ਤੇ ਇੱਧਰ ਆ ਗਿਆ ਜੀ ਆਪਣਾ ਸੀਐਮ house. ਰੌਣਕ ਮੇਲਾ ਲੱਗਿਆ ਹੋਇਆ, ਮੈਨੂੰ ਤਾਂ ਲੱਗਦਾ ਹੈਗੇ ਇੱਥੇ ਨਾ। ਹਾਂ ਹੈਗੇ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਣਗੇ ਇੱਥੇ।
ਗੱਡੀਆਂ ਵਾਹਵਾ ਖੜੀਆਂ,
ਬਹੁਤ ਗੱਡੀਆਂ ਖੜੀਆਂ। ਚਲੋ ਜੀ, ਗਾਂਹ ਆ ਗਿਆ ਸਟੇਡੀਅਮ, ਇਹ ਵੀ ਤੁਹਾਨੂੰ ਦਿਖਾਇਆ ਹੋਇਆ ਪਹਿਲਾਂ। ਤੇ ਹੁਣ ਦੋਸਤੋ ਪਿੰਡ ਜਾ ਕੇ ਤੁਹਾਡੇ ਰੂਬਰੂ ਹੁੰਨੇ ਆ, ਜੇ ਟਾਈਮ ਬਚਿਆ, ਨਹੀਂ ਫਿਰ ਕੱਲ੍ਹ ਨੂੰ ਮਿਲਾਂਗੇ। ਓਕੇ ਦੋਸਤੋ, bye bye, tata, take care.